ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 13ਵਾਂ ਅੰਕੜਾ ਵਿਗਿਆਨ ਅਭਿਆਸ ਨੰਬਰ 13.3 ਤੇ ਇਹਦਾ 6ਵਾਂ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ 10ਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ 10th English MCB, 10th English literature, 10th grammar, ਫਿਰ 10th science, ਫਿਰ 10th math notes, ਫਿਰ ਗਣਿਤ ਦੇ ਸਿਧਾਂਤ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਤੇ ਇੱਕ ਬੱਚਿਓ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਪਲੇਲਿਸਟ ਹੈਗੀ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਵਿਸਤ੍ਰਿਤ ਰੂਪ ਦੇ ਕੇ ਉਹਨਾਂ ਨੂੰ ਸਮਝਾਇਆ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਇਹ ਵਾਲਾ ਸਵਾਲ। ਕਹਿੰਦੇ ਇੱਕ ਸਥਾਨਕ ਟੈਲੀਫੋਨ ਡਾਇਰੈਕਟਰੀ ਤੋਂ 100 ਉਪਨਾਮ, ਜਿਹਨੂੰ ਸਰਨੇਮਸ ਕਹਿੰਦੇ ਆ, ਨਾਂ ਤੋਂ ਅੱਗੇ ਬੰਦਾ ਆਪਣਾ ਕੋਈ ਪਿੰਡ ਦਾ ਗੋਤ ਜਾਂ ਕੋਈ ਹੋਰ ਇੱਦਾਂ ਲਿਖ ਲੈਂਦਾ ਹੈ ਨਾ, ਉਹਨੂੰ ਸਰਨੇਮ ਕਹਿੰਦੇ ਆ ਆਪਾਂ, ਦੀ ਸੂਚੀ ਲਈ ਗਈ ਅਤੇ ਇਹਨਾਂ ਵਿੱਚ ਵਰਤੇ ਗਏ ਅੰਗਰੇਜ਼ੀ ਵਰਣਮਾਲਾ, ਜਿਵੇਂ ਸਾਡੀ 35 ਅੱਖਰੀ ਹੈਗੀ ਊੜਾ ਐੜਾ, ਇਸੇ ਤਰ੍ਹਾਂ ਅੰਗਰੇਜ਼ੀ ਵਰਣਮਾਲਾ ਹੈਗੀ ABCD ਹੈ ਨਾ, ਦੇ ਅੱਖਰਾਂ ਦੀ ਸੰਖਿਆ ਦੀ ਹੇਠ ਲਿਖੀ ਬਾਰੰਬਾਰਤਾ ਵੰਡ ਪ੍ਰਾਪਤ ਹੋਈ। ਭਾਵ 1 ਤੋਂ 4 ਅੱਖਰਾਂ ਵਾਲੇ 6 ਸਰਨੇਮ, 4 ਤੋਂ 7 ਵਾਲੇ 30 ਸਰਨੇਮ, 7 ਤੋਂ 10 ਅੱਖਰਾਂ ਵਾਲੇ 40 ਸਰਨੇਮ, ਇੱਦਾਂ ਇੱਦਾਂ ਕਰਕੇ ਇਹਨਾਂ ਨੇ ਇਹ ਅੰਕੜੇ ਤਿਆਰ ਕੀਤੇ। ਠੀਕ ਹੈ। ਕਹਿੰਦੇ ਉਪਨਾਮਾਂ ਵਿੱਚ ਮੱਧਿਕਾ ਅੱਖਰਾਂ ਦੀ ਸੰਖਿਆ ਪਤਾ ਕਰੋ, ਵੀ ਮੱਧਿਕਾ ਪਤਾ ਕਰਨੀ ਹੈ। ਫਿਰ ਉਪਨਾਮਾਂ ਵਿੱਚ ਮੱਧਮਾਨ ਅੱਖਰਾਂ ਦੀ ਸੰਖਿਆ ਵੀ ਪਤਾ ਕਰੋ। ਲਓ ਜੀ, ਮੱਧਮਾਨ ਵੀ ਪਤਾ ਕਰਨਾ ਹੈ। ਉਪਨਾਮ ਦਾ ਬਹੁਲਕ ਪਤਾ ਕਰੋ। ਲਓ ਜੀ ਬੱਚਿਓ, ਇਹ ਇੱਕ ਸਵਾਲ ਦੇ ਵਿੱਚ ਤਿੰਨੋਂ ਚੀਜ਼ਾਂ ਜੋ ਅਸੀਂ ਪੂਰੇ ਇਸ ਅਧਿਆਇ ਵਿੱਚ ਪੜ੍ਹੀਆਂ, ਇੱਕ ਤੇ ਮੱਧਮਾਨ ਪੜ੍ਹਿਆ, ਮੱਧਿਕਾ ਪੜ੍ਹੀ ਹੈ ਤੇ ਆਪਣਾ ਇਹ ਬਹੁਲਕ ਵੀ ਪੜ੍ਹਿਆ। ਸੋ ਇੱਕ ਸਵਾਲ ਰਾਹੀਂ ਤਿੰਨੋਂ ਗੱਲਾਂ ਦਾ ਸਾਡਾ ਜਿਹੜਾ ਅਭਿਆਸ ਹੈ ਉਹ ਹੋ ਜਾਏਗਾ। ਬਹੁਤ ਵਧੀਆ ਗੱਲ ਹੈ। ਆਓ ਦੇਖੀਏ ਹੁਣ ਇੱਕ ਕਰਕੇ ਕਰਦੇ ਹਾਂ। ਅਸੀਂ ਜਾਣਦੇ ਹਾਂ, ਹੱਲ ਸ਼ੁਰੂ ਕਰਦੇ ਹਾਂ। ਅਸੀਂ ਜਾਣਦੇ ਹਾਂ ਕਿ ਮੱਧਿਕਾ, ਜਿਹਨੂੰ ਮੀਡੀਅਨ ਕਹਿੰਦੇ ਹਾਂ, ਦਾ ਸੂਤਰ ਹੇਠ ਅਨੁਸਾਰ ਹੈ। ਸੋ ਸੂਤਰ ਤੇ ਤੁਹਾਨੂੰ ਬੱਚਿਓ ਸਾਰੇ ਯਾਦ ਹੋਣੇ ਚਾਹੀਦੇ ਨੇ ਚੰਗੀ ਤਰ੍ਹਾਂ। ਸੋ ਮੱਧਿਕਾ ਮੀਡੀਅਨ ਬਰਾਬਰ L ਜਮਾ N ਬਟਾ 2 ਘਟਾ CF cumulative frequency, ਜਿਹਨੂੰ ਅਸੀਂ ਕਹਿੰਦੇ ਹਾਂ ਸੰਚਵੀਂ ਬਾਰੰਬਾਰਤਾ, F frequency ਗੁਣਾ H। ਸੋ ਜਿੱਥੇ L ਬਰਾਬਰ ਮੱਧਿਕਾ ਵਰਗ, ਮੀਡੀਅਨ ਕਲਾਸ ਦੀ ਹੇਠਲੀ ਸੀਮਾ, N ਪ੍ਰੇਖਣਾਂ ਦੀ ਕੁੱਲ ਸੰਖਿਆ ਤੇ H ਵਰਗ ਅੰਤਰਾਲ ਦਾ ਮਾਪ, CF ਮੱਧਿਕਾ ਵਰਗ ਤੋਂ ਠੀਕ ਪਹਿਲੇ ਵਾਲੇ ਵਰਗ ਦੀ ਸੰਚਵੀਂ ਬਾਰੰਬਾਰਤਾ, ਮਤਲਬ ਮੱਧਿਕਾ ਵਰਗ ਦੀ ਸੰਚਵੀਂ ਬਾਰੰਬਾਰਤਾ ਨਹੀਂ ਲੈਣੀ, ਉਸ ਤੋਂ ਪਹਿਲੇ ਵਰਗ ਦੀ ਲੈਣੀ ਹੈ। ਤੇ ਜਿਹੜਾ F ਹੈਗਾ ਉਹ ਮੱਧਿਕਾ ਵਰਗ ਦੀ ਬਾਰੰਬਾਰਤਾ ਲੈਣੀ ਹੈ। ਠੀਕ ਹੈ ਨਾ, ਇਸ ਗੱਲ ਦਾ ਖਿਆਲ ਰੱਖਣਾ ਹੈ। ਇਹ ਜਿਹੜੀ ਲੈਣੀ ਹੈ CF, ਉਹ ਮੱਧਿਕਾ ਵਰਗ ਤੋਂ ਪਹਿਲੇ ਵਾਲੇ ਵਰਗ ਦੀ ਲੈਣੀ ਹੈ ਤੇ ਜਿਹੜੀ F ਲੈਣੀ ਹੈ ਉਹ ਮੱਧਿਕਾ ਵਰਗ ਦੀ ਲੈਣੀ ਹੈ। ਠੀਕ ਹੈ।
ਆਓ ਦੇਖੀਏ ਹੁਣ ਬੱਚਿਓ, ਅਸੀਂ ਇਹ ਅੰਕੜੇ ਦਾ ਇੱਕ ਤੀਜਾ ਕਾਲਮ ਤਿਆਰ ਕਰ ਲਿਆ। ਇਹ ਸਾਨੂੰ ਦਿੱਤਾ ਹੋਇਆ ਸਵਾਲ ਦੇ ਵਿੱਚ, ਇਹ ਵੀ ਦਿੱਤਾ ਹੋਇਆ ਸੀਗਾ। ਹੁਣ ਸੰਚਵੀਂ ਬਾਰੰਬਾਰਤਾ ਜਿਹਨੂੰ CF ਕਹਿੰਦੇ ਆ, ਉਹਦਾ ਅਸੀਂ ਕਾਲਮ ਤਿਆਰ ਕਰ ਲਿਆ। ਉਹ ਕਿੱਦਾਂ ਕਰਨਾ ਹੈ? ਜੋ ਇੱਥੇ ਲਿਖਿਆ ਉਹ ਇੱਥੇ ਲਿਖ ਦਿੱਤਾ। ਇਹਦੇ ਵਿੱਚ 30 ਜੋੜਿਆ 36 ਆ ਗਿਆ, 36 ਵਿੱਚ 40 ਜੋੜਿਆ 76 ਆ ਗਿਆ, 76 ਵਿੱਚ 16 ਜੋੜਿਆ, ਇਹ ਤੋਂ ਅਗਲਾ ਮਤਲਬ ਕਿ ਜਿਹੜਾ 92 ਆ ਗਿਆ, 92 ਤੋਂ 92 4 ਜੋੜਿਆ 96 ਆ ਗਿਆ, 96 4 ਜੋੜਿਆ 100 ਆ ਗਿਆ। ਸੋ ਇਹ 100 ਉਹੀ ਹੈ ਜੋ n ਦਾ ਮੁੱਲ ਹੈਗਾ, ਜੋ ਕੁੱਲ ਪਰੀਖਣਾਂ ਦੀ ਗਿਣਤੀ ਹੈਗੀ ਹੈ, ਉਹ 100 ਆ ਗਿਆ ਸਾਡਾ, ਠੀਕ ਹੈ। ਹੁਣ ਸਾਰਣੀ ਤੋਂ ਸਾਨੂੰ ਪ੍ਰਾਪਤ ਹੁੰਦਾ ਹੈ n ਬਰਾਬਰ 100। ਸੋ n ਬਟਾ 2 ਕਿੰਨਾ ਹੋ ਜਾਏਗਾ? 100 ਬਟਾ 2 ਬਰਾਬਰ 50। ਹੁਣ ਅਸੀਂ ਇਹ 50 ਨੂੰ ਇਹ ਸੰਚਵੀਂ ਬਾਰੰਬਾਰਤਾ 'ਚ ਦੇਖਣਾ ਹੈ ਕਿ 50 ਤੋਂ ਵੱਧ ਕਿੱਥੇ ਆ ਕੇ ਆਉਂਦਾ ਹੈ। 6 ਘੱਟ ਹੈ, 36 ਘੱਟ ਹੈ, 76 50 ਤੋਂ ਜ਼ਿਆਦਾ ਹੈ। ਸੋ ਇਹਦੇ ਨਾਲ ਮੇਲ ਖਾਂਦੀ ਜਿਹੜੀ ਹੈਗੀ ਹੈ ਵਰਗ 7 ਤੋਂ 10, ਇਹ ਸਾਡਾ ਬਣ ਜਾਏਗਾ ਮੱਧਿਕਾ ਵਰਗ। ਹੁਣ 7 ਤੋਂ 10 ਉਹ ਵਰਗ ਹੈ ਜਿਸ ਦੀ ਸੰਚਵੀਂ ਬਾਰੰਬਾਰਤਾ 76 n ਬਟਾ 2 ਭਾਵ 50 ਤੋਂ ਵੱਧ ਹੈ ਅਤੇ ਇਸ ਦੇ ਸਭ ਤੋਂ ਨੇੜੇ ਹੈ। ਇਸ ਲਈ ਮੱਧਿਕਾ ਵਰਗ ਹੋ ਗਿਆ 7 ਤੋਂ 10 ਅਤੇ ਇਸ ਦੀ ਹੇਠਲੀ ਵਰਗ ਦੀ ਹੇਠਲੀ ਸੀਮਾ ਕਿਹੜੀ ਹੋ ਜਾਏਗੀ? ਇਹ ਵਾਲੀ, ਇਹ 7 ਹੋ ਗਈ। CF ਕਿਹੜੀ ਹੈ? ਇਸ ਵਰਗ ਤੋਂ ਪਹਿਲੇ ਵਰਗ ਦੀ ਸੰਚਵੀਂ ਬਾਰੰਬਾਰਤਾ, ਉਹ 36 ਹੋ ਗਈ। ਤੇ F ਕੀ ਹੈਗਾ? ਮੱਧਿਕਾ ਵਰਗ ਦੀ ਆਪਣਾ ਇਹ ਵਾਲੀ ਬਾਰੰਬਾਰਤਾ ਹੋ ਗਈ 40 ਹੋ ਗਈ। ਸੋ F ਬਰਾਬਰ 40 ਹੋ ਗਈ। ਤੇ H ਹੈਗਾ ਬੱਚਿਓ 10 ਚੋਂ 7 ਗਿਆ, ਉੱਪਰਲੀ ਸੀਮਾ ਘਟਾ ਹੇਠਲੀ ਸੀਮਾ ਬਰਾਬਰ 3। ਇਹਨਾਂ ਮੁੱਲਾਂ ਨੂੰ ਸੂਤਰ ਵਿੱਚ ਭਰ ਕੇ ਸਾਨੂੰ ਪ੍ਰਾਪਤ ਹੁੰਦਾ ਹੈ। ਲਓ ਜੀ, ਇਹ ਅਸੀਂ ਸੂਤਰ ਹੈਗਾ ਸਾਡੇ ਕੋਲ ਤੇ ਇਹ ਸਾਰੇ ਮੁੱਲ ਅਸੀਂ ਪਾ ਦਿੱਤੇ। L 7 ਸੀਗਾ, N ਬਟਾ 2 50 ਸੀਗਾ, CF 36 ਸੀਗਾ, F 40 ਸੀਗਾ ਤੇ H 3 ਸੀਗਾ। ਤੇ ਇਹ ਬਣੇ 7 ਜਮਾ 7 ਜਮਾ 50 ਚੋਂ 36 ਗਿਆ 14 ਤੇ 40 ਦਾ 40 ਤੇ ਗੁਣਾ 3। ਹੁਣ ਅਸੀਂ 2 ਨਾਲ ਜਿਹੜੇ ਭਾਗ ਕਰਾਂਗੇ ਤੇ ਬੱਚਿਓ ਇੱਥੇ ਆ ਜਾਏਗਾ 2 7 14, ਇਹ ਸਾਡਾ ਆ ਗਿਆ 7 ਤੇ ਇਹ ਸਾਡਾ ਆ ਗਿਆ 20। ਲਓ ਜੀ, ਠੀਕ ਹੈ ਜੀ। ਸੋ ਇਹ ਸਾਡਾ ਹੋ ਗਿਆ 7 ਤੀਏ 21, 21 ਬਟਾ 20। ਸੋ 7 ਜਮਾ 21 ਬਟਾ 20, 21 ਨੂੰ ਜਿਹੜੇ 20 ਨਾਲ ਭਾਗ ਕੀਤਾ, ਤਕਸੀਮ ਕੀਤਾ ਤੇ ਆ ਗਿਆ 1.05। 7 ਵਿੱਚ ਜੋੜਿਆ ਤੇ ਬਣ ਗਿਆ 8.05। ਇਹ ਸਾਡਾ ਆ ਗਿਆ ਜਵਾਬ। ਇਸ ਤਰ੍ਹਾਂ ਉਪਨਾਮਾਂ ਵਿੱਚ ਮੱਧਿਕਾ ਅੱਖਰਾਂ ਦੀ ਸੰਖਿਆ ਬਰਾਬਰ 8.05 ਅੱਖਰ, ਠੀਕ ਹੈ ਜੀ। ਆਓ ਹੁਣ ਅਗਲਾ ਹਿੱਸਾ ਦੇਖੀਏ, ਮੱਧਮਾਨ। ਹੁਣ ਅਸੀਂ ਜਾਣਦੇ ਹਾਂ ਕਿ ਮੱਧਮਾਨ x ਬਾਰ ਦਾ ਸੂਤਰ ਇਸ ਤਰ੍ਹਾਂ ਹੈ। ਮੱਧਮਾਨ x ਬਾਰ ਬਰਾਬਰ f1 x1 ਜਮਾ f2 x2 ਜਮਾ ਇੱਦਾਂ ਕਰਦੇ ਕਰਦੇ fn xn ਬਟਾ F1 ਜਮ੍ਹਾਂ F2 ਜਮ੍ਹਾਂ F3 ਜਮ੍ਹਾਂ ਕਰਦੇ Fn, ਠੀਕ ਹੈ। ਜਿੱਥੇ F ਇਹ ਜਿਹੜਾ ਹੈਗਾ ਇਹ ਸਾਰਾ ਲਿਖਿਆ ਗਿਆ ਜੋੜ, ਇਹ ਸਾਰੇ ਪਰੇਖਣਾਂ ਦੇ ਮੁੱਲਾਂ ਦਾ ਜੋੜ ਹੈ ਅਤੇ ਇਹ ਜਿਹੜਾ ਬਾਰੰਬਾਰਤਾ ਦਾ ਜੋੜ ਹੈ ਇਹ ਪਰੇਖਣਾਂ ਦੀ ਸੰਖਿਆ ਹੈਗੀ ਹੈ। ਅਤੇ ਵਰਗ ਚਿੰਨ੍ਹ xi, ਜਿਹੜਾ x ਹੈਗਾ x1 2 x3, ਇਹ ਕੀ ਬਣਦਾ, ਕਿੱਥੋਂ ਮਿਲਦਾ? ਉਸੇ ਵਰਗ ਦੀ, ਜਿਸ ਵਰਗ ਦੀ ਅਸੀਂ ਗੱਲ ਕਰ ਰਹੇ ਹਾਂ, ਜੇ x1 ਹੈਗਾ ਤੇ ਪਹਿਲਾ ਵਰਗ, x2 ਹੈ ਤੇ ਦੂਜਾ ਵਰਗ, ਉਹਦੀ ਉੱਪਰਲੀ ਵਰਗ ਸੀਮਾ ਜਮ੍ਹਾਂ ਹੇਠਲੀ ਵਰਗ ਸੀਮਾ ਤੇ 2 ਦੇ ਨਾਲ ਭਾਗ ਕਰ ਦਿਓ। ਹੁਣ ਸਾਰੇ ਨੂੰ ਇੱਦਾਂ ਲਿਖਣ ਦੀ ਬਜਾਏ ਅਸੀਂ ਸਿਗਮਾ fi xi ਲਿਖ ਸਕਦੇ ਹਾਂ ਤੇ ਸਾਰੇ ਨੂੰ ਇੱਦਾਂ ਲਿਖਣ ਦੀ ਬਜਾਏ ਅਸੀਂ ਸਿਗਮਾ fi ਲਿਖ ਸਕਦੇ ਹਾਂ। ਇਹ ਸਿਗਮਾ ਹੁੰਦਾ ਹੈ ਗ੍ਰੀਕ ਸਿੰਬਲ ਹੈ, ਇਹ ਜਿਹੜਾ ਲੇਟਵਾਂ m ਹੈਗਾ ਇਹਦਾ ਮਤਲਬ ਹੁੰਦਾ ਜੋੜ, ਠੀਕ ਹੈ। ਸੋ fi xi ਮਤਲਬ ਕਿ ਜਿੱਥੇ i ਦਾ ਮੁੱਲ 1 ਤੋਂ n ਤੱਕ ਬਦਲਦਾ ਹੈ। ਸੋ ਇਹ ਬੱਚਿਓ ਇੰਨਾ ਵੱਡਾ ਲਿਖਣ ਦੀ ਬਜਾਏ ਇੱਕ ਛੋਟਾ ਲਿਖਣ ਦਾ ਇਹ ਢੰਗ ਹੈਗਾ ਸਮਾਂ ਤੇ ਥਾਂ ਬਚਾਉਣ ਲਈ, ਠੀਕ ਹੈ। ਹੁਣ ਅਸੀਂ ਦੇਖਦੇ ਹਾਂ, ਆਓ ਇਹਨੂੰ ਕਰੀਏ। ਇਹ ਵਾਲਾ ਸਾਨੂੰ ਕਾਲਮ ਦਿੱਤਾ ਹੀ ਹੋਇਆ ਹੈ, ਇਹ ਉਪਨਾਮਾਂ ਦੀ ਸੰਖਿਆ ਵੀ ਦਿੱਤੀ ਹੋਈ ਹੈ, ਠੀਕ ਹੈ ਨਾ। ਸੋ ਇਹ ਜੋੜ ਕੇ ਜਿਹੜੇ ਅਸੀਂ ਜੋੜ ਕੇ ਦੇਖਦੇ ਹਾਂ 100 ਆਉਂਦਾ ਹੈ। 6 ਜਮ੍ਹਾਂ 30 36, 36 ਜਮ੍ਹਾਂ 40 76, 76 ਜਮ੍ਹਾਂ 46 16 92 ਜਮ੍ਹਾਂ 4 96 4 100, ਠੀਕ ਹੈ। ਹੁਣ ਬੱਚਿਓ ਇਹ ਜਿਹੜਾ ਆਇਆ ਵਰਗ ਚਿੰਨ੍ਹ, ਇਹ ਦੋਨਾਂ ਨੂੰ ਜੋੜ ਕੇ ਹੇਠਲੀ ਸੀਮਾ ਤੇ ਉੱਪਰਲੀ ਸੀਮਾ ਨੂੰ ਜੋੜ ਕੇ ਦੋ ਨਾਲ ਭਾਗ ਕਰਨਾ। 1 ਜਮ੍ਹਾਂ 4 5, 5 ਬਟਾ 2 2.5, 4 ਜਮ੍ਹਾਂ 7 11, 11 ਬਟਾ 2 5.5, 7 ਜਮ੍ਹਾਂ 10 17, 17 ਬਟਾ 2 8.5, ਇੱਦਾਂ ਕਰਕੇ ਸਾਰੇ ਕੱਢ ਲੈਣੇ ਨੇ। ਹੁਣ ਇਹ ਦੋਨਾਂ ਨੂੰ ਗੁਣਾ ਕਰਨਾ ਹੈ। ਦੇਖੋ F I X I, ਭਾਵ ਇਹ ਵਾਲੇ ਕਾਲਮ ਤੇ ਇਹ ਵਾਲੇ ਕਾਲਮ ਨੂੰ ਗੁਣਾ ਕਰਨਾ। 6 ਨੂੰ 2.5 ਨਾਲ ਗੁਣਾ ਕੀਤਾ 15 ਆ ਗਿਆ, 30 ਨੂੰ 5.5 ਨਾਲ ਗੁਣਾ ਕੀਤਾ 165 ਆ ਗਿਆ, 40 ਨੂੰ 8.5 ਨਾਲ ਗੁਣਾ ਕੀਤਾ 340 ਆ ਗਿਆ, 16 ਨੂੰ 11.5 ਨਾਲ ਗੁਣਾ ਕੀਤਾ 184 ਆ ਗਿਆ, 4 ਨੂੰ 14.5 ਨਾਲ ਗੁਣਾ ਕੀਤਾ 58 ਆ ਗਿਆ ਤੇ 4 ਨੂੰ 17.5 ਨਾਲ ਗੁਣਾ ਕੀਤਾ ਤੇ 70 ਆ ਗਿਆ। ਇਹ ਸਾਰਿਆਂ ਨੂੰ ਜਿਹੜੇ ਜੋੜਿਆ ਤੇ ਇਹ ਬਣ ਗਿਆ ਸਾਡੇ ਕੋਲ 832। ਤੇ ਹੁਣ ਸਾਡਾ ਮੱਧਮਾਨ ਤੇ ਆ ਗਿਆ ਜੀ ਬਸ। ਹੁਣ ਸਾਰਣੀ ਤੋਂ ਸਾਨੂੰ ਪ੍ਰਾਪਤ ਹੁੰਦਾ ਹੈ ਸਿਗਮਾ F I X I 832 ਅਤੇ ਸਿਗਮਾ ਐਫ ਆਈ ਬਰਾਬਰ 100। ਤੇ ਮੱਧਮਾਨ ਕੀ ਹੈ ਬੱਚਿਓ? ਇਹ ਸਿਗਮਾ ਐਫ I X I ਬਟਾ ਸਿਗਮਾ ਐਫ ਆਈ। ਸੋ ਮੁੱਲ ਭਰ ਦਿੰਦੇ ਹਾਂ 832 ਬਟਾ 100 ਤੇ ਦੋ ਸਿਫਰ ਹੈਗੇ ਨੇ, ਸੋ 1 2 8.32 ਸਾਡਾ ਜਵਾਬ ਆ ਗਿਆ। ਇਸ ਤਰ੍ਹਾਂ ਉਪਨਾਮਾਂ ਵਿੱਚ ਮੱਧਮਾਨ ਅੱਖਰਾਂ ਦੀ ਸੰਖਿਆ ਬਰਾਬਰ 8.32। ਆਓ ਹੁਣ ਅਸੀਂ ਕਰਦੇ ਹਾਂ ਬੱਚੇ ਬਹੁਲਕ, ਉਹ ਤੇ ਹੋਰ ਵੀ ਸੌਖਾ ਹੈ, ਉਹਦੇ ਲਈ ਕੋਈ ਤੀਜਾ ਕਾਲਮ ਬਣਾਉਣ ਦੀ ਲੋੜ ਹੀ ਨਹੀਂ ਹੈਗੀ ਸਾਨੂੰ। ਅਸੀਂ ਜਾਣਦੇ ਹਾਂ ਕਿ ਬਹੁਲਕ ਜਿਹਨੂੰ ਮੋਡ ਕਹਿੰਦੇ ਹਾਂ ਦਾ ਸੂਤਰ ਹੇਠ ਅਨੁਸਾਰ ਹੈ। ਸੋ ਬਹੁਲਕ ਮੋਡ ਬਰਾਬਰ ਇਹਦੇ ਬਰਾਬਰ ਇੱਦਾਂ ਹੁੰਦਾ। ਹੁਣ ਇਹ ਸਾਰੀਆਂ ਜਿਹੜੇ ਨਿਸ਼ਾਨ ਨੇ, ਸੰਕੇਤ ਨੇ, ਇਹਨਾਂ ਦਾ ਕੀ ਮਤਲਬ ਹੈਗਾ? ਲਓ ਜੀ, ਜਿੱਥੇ L ਬਰਾਬਰ ਬਹੁਲਕ ਵਰਗ ਮੋਡਲ ਕਲਾਸ ਦੀ ਹੇਠਲੀ ਸੀਮਾ, ਠੀਕ ਹੈ, H ਬਰਾਬਰ ਵਰਗ ਅੰਤਰਾਲ ਦਾ ਮਾਪ, ਉੱਪਰਲੀ ਸੀਮਾ ਘਟਾ ਹੇਠਲੀ ਸੀਮਾ, F1 ਬਹੁਲਕ ਵਰਗ ਦੀ ਬਾਰੰਬਾਰਤਾ, F0 ਬਹੁਲਕ ਵਰਗ ਤੋਂ ਠੀਕ ਪਹਿਲੇ ਵਰਗ ਦੀ ਬਾਰੰਬਾਰਤਾ, F2 ਬਹੁਲਕ ਵਰਗ ਤੋਂ ਠੀਕ ਬਾਅਦ ਆਉਣ ਵਾਲੇ ਵਰਗ ਦੀ ਬਾਰੰਬਾਰਤਾ।
ਚਲੋ ਜੀ, ਤੀਜਾ ਕਾਲਮ ਬਣਾਉਣ ਦੀ ਲੋੜ ਹੀ ਨਹੀਂ, ਬੜਾ ਸੌਖਾ ਹੈ। ਅੱਖਰਾਂ ਦੀ ਸੰਖਿਆ ਦਿੱਤੀ ਹੋਈ ਹੈ, ਉਪਨਾਮਾਂ ਦੀ ਸੰਖਿਆ ਦਿੱਤੀ ਹੋਈ ਹੈ। ਹੁਣ ਅਸੀਂ ਇਹ 'ਚ ਦੇਖਣਾ ਹੈ ਕਿ ਕਿੱਥੇ ਜਿਹੜੀ ਬਾਰੰਬਾਰਤਾ ਸਭ ਤੋਂ ਵੱਧ ਆਈ ਹੈ। ਅਸੀਂ ਦੇਖਦੇ 40 ਜਿਹੜੀ ਹੈ, ਸਾਰਿਆਂ ਵਿੱਚੋਂ 40 ਸਭ ਤੋਂ ਵੱਡੀ ਹੈ। ਸੋ 40 ਦੇ ਸੰਗਤ ਵਰਗ ਕਿਹੜਾ ਹੈ? 7 ਤੋਂ 10। ਇਹੀ ਸਾਡੀ ਹੋ ਜਾਏਗੀ ਬਹੁਲਕ ਵਰਗ ਹੋ ਗਿਆ ਸਾਡਾ, ਠੀਕ ਹੈ। ਸੋ ਬਹੁਲਕ ਵਰਗ ਬਰਾਬਰ 4 ਤੋਂ 7 ਅਤੇ ਇਸ ਵਰਗ ਦੀ ਹੇਠਲੀ ਸੀਮਾ L ਬਰਾਬਰ 4। ਵਰਗ ਅੰਤਰਾਲ ਮਾਪ 7 ਚੋਂ 4 ਗਿਆ 3। ਬਹੁਲਕ ਵਰਗ ਦੀ ਬਾਰੰਬਾਰਤਾ F1 40। ਬਹੁਲਕ ਵਰਗ ਤੋਂ ਠੀਕ ਪਹਿਲੇ ਵਰਗ ਦੀ ਬਾਰੰਬਾਰਤਾ F0 ਇਹਦੇ ਉੱਪਰਲੀ 30 ਅਤੇ ਬਹੁਲਕ ਵਰਗ ਤੋਂ ਠੀਕ ਬਾਅਦ ਆਉਣ ਵਾਲੇ ਵਰਗ ਦੀ ਬਾਰੰਬਾਰਤਾ F2 ਇਹ ਤੋਂ ਅਗਲੀ 16। ਲਓ ਜੀ, F2 16। ਹੁਣ ਇਹਨਾਂ ਮੁੱਲਾਂ ਨੂੰ ਸੂਤਰ ਵਿੱਚ ਭਰ ਕੇ ਸਾਨੂੰ ਪ੍ਰਾਪਤ ਹੁੰਦਾ ਹੈ। ਲਓ ਜੀ, ਇਹ ਸੂਤਰ ਹੈ ਸਾਡਾ, ਇੱਕ ਵਾਰ ਫਿਰ ਲਿਖ ਦਿੱਤਾ ਤੇ ਅਸੀਂ ਇਹ ਭਰ ਦਿੱਤਾ। ਹੁਣ L 7 ਹੈਗਾ, F1 40 ਹੈਗਾ, F0 30 ਹੈਗਾ, F1 40, F0 30 ਤੇ F2 16। 40 ਚੋਂ 30 ਗਿਆ ਬੱਚਿਓ ਕਿੰਨਾ? 10। 2 ਗੁਣਾ 40 80, ਘਟਾਓ 30 ਤੇ ਘਟਾਓ 36 ਕਿੰਨਾ? ਘਟਾਓ 46 ਤੇ ਗੁਣਾ 3। 3 ਨੂੰ 10 ਨਾਲ ਗੁਣਾ ਕੀਤਾ 30 ਆ ਗਿਆ, 80 ਚੋਂ 46 ਗਿਆ 34 ਆ ਗਿਆ। 2 15 30, 2 17 34, ਸੋ 15/17 ਆ ਗਿਆ। 7 ਜਮਾ 15, 7 ਜਮਾ ਤੇ ਹੈਗਾ ਹੀ ਹੈ ਵਾਲਾ। ਹੁਣ ਬੱਚਿਓ 15 ਨੂੰ 17 ਨਾਲ ਤਕਸੀਮ ਕੀਤਾ, ਜਦ ਭਾਗ ਕੀਤਾ ਤੇ ਆ ਗਿਆ 0.8823। ਹੁਣ 2 ਬੱਚਿਓ 5 ਤੋਂ ਛੋਟਾ ਹੈ, ਸੋ ਨਿਕਟੀਕਰਨ ਕਰਨ ਲਈ ਸਾਨੂੰ 8 ਨੂੰ 8 ਹੀ ਰਹਿਣ ਦੇਣਾ ਪਏਗਾ। ਸੋ ਜਿਹੜੇ ਜੋੜ ਦਿੱਤਾ 7.8823 ਤੇ ਇੱਥੇ ਅਸੀਂ 8 8 ਰਹਿਣ ਦਿੱਤਾ ਇਕੱਲਾ। ਇਸ ਤਰ੍ਹਾਂ ਉਪਨਾਮਾਂ ਦਾ ਬਹੁਲਕ ਜਿਹੜਾ ਹੈ ਬਰਾਬਰ 7.88। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਅਭਿਆਸ ਨੰਬਰ 13.3 ਦਾ ਸਵਾਲ ਨੰਬਰ 6ਵਾਂ। ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।